ਤੁਸੀਂ ਸਿੱਖ ਬਾਈ ਦਾ ਤੇ ਪਾਸਟਰ ਦਾ ਜਿਹੜਾ ਕੀਤਾ ਸੀਗਾ ਰਾਊਂਡ ਟੇਬਲ ਜਾਂ ਡਿਸਕਸ਼ਨ, ਉਹ ਤੁਹਾਡੇ ਮਨ 'ਚ ਕਿਉਂ ਆਇਆ ਵੀ ਮੈਂ ਇਹ ਕਰਨਾ ਚਾਹੁੰਦਾ?
ਹੂੰ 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 ਹੂੰ
ਬੜੇ ਲੋਕਾਂ ਨੇ ਇਹ ਕਿਹਾ ਵੀ ਅਨਮੋਲ ਧਰਮ ਦੇ ਖਿਲਾਫ ਹੈ ਜਾਂ ਧਰਮ 'ਚ ਵੰਡੀਆਂ ਪਵਾਉਣਾ ਚਾਹੁੰਦਾ।
ਉਸ ਬਾਰੇ ਮੈਂ ਬੋਲਣਾ ਤਾਂ ਨਹੀਂ ਸੀ, ਕਿਉਂਕਿ ਮੈਂ ਬੜਾ ਚੁੱਪ ਸ਼ਾਂਤ ਸੀਗਾ। ਜਦੋਂ ਤੁਸੀਂ ਕੁਝ ਕਰਨਾ ਹੋਰ ਚਾਹੁੰਦੇ ਹੋ ਤੇ ਉਹ ਦਿਖ ਕੁਝ ਹੋਰ ਰਿਹਾ ਹੋਵੇ ਨਾ, ਫਿਰ ਤੁਸੀਂ ਜਸਟੀਫਿਕੇਸ਼ਨਾਂ ਨਹੀਂ ਦੇ ਸਕਦੇ। ਪਰ ਤੁਸੀਂ ਚਲੋ ਹੁਣ ਪੁੱਛ ਹੀ ਲਿਆ।
ਹੂੰ।
ਉਹ ਅਸਲ ਦੇ ਵਿੱਚ podcast ਲਈ ਮੈਨੂੰ ਪਾਸਟਰ ਜੀ ਹੀ ਫੋਨ ਕਰ ਰਹੇ ਸੀਗੇ ਕਿ ਮੈਂ ਤੁਹਾਡੇ ਨਾਲ podcast ਕਰਨਾ ਚਾਹੁੰਦਾ। ਮੈਂ ਕਦੀ ਵੀ ਉਹਨਾਂ ਨੂੰ ਕੰਟੈਕਟ ਨਹੀਂ ਕੀਤਾ, ਕਿਉਂਕਿ ਮੈਨੂੰ ਸੀਗਾ ਕਿ ਧਰਮ ਵਾਲਾ ਮੁੱਦਾ, ਇੱਕ ਤਾਂ ਮੇਰਾ ਮੁੱਦਾ ਹੈ ਨਹੀਂ ਆਲਾ, ਹਨਾ।
ਅੱਛਾ ਜੀ। ਹੂੰ ਹੂੰ
ਮੈਂ ਹੈਗਾ ਭੈਣੇ ਸਪਿਰਚੁਅਲ ਬੰਦਾ, ਰਿਲੀਜੀਅਸ ਘੱਟ ਆ ਮੈਂ।
ਹੂੰ ਹੂੰ
ਮੈਂ ਕਰਮ ਧਰਮ 'ਚ ਵਿਸ਼ਵਾਸ ਕਰਦਾ ਕਿ ਤੁਹਾਡੀ ਮਿਲਣੀ ਵਰਤਣੀ ਕਿਵੇਂ ਦੀ ਹੈ, ਤੁਸੀਂ ਕਰ ਕੀ ਰਹੇ ਹੋ, ਤੁਸੀਂ ਮੱਥੇ ਕਿੰਨੇ ਟੇਕਦੇ ਹੋ, ਤੁਹਾਨੂੰ ਗਿਆਨ ਕਿੰਨਾ ਧਰਮ ਦਾ, ਮੇਰੇ ਲਈ ਜ਼ੀਰੋ ਹੈ।
ਹੂੰ ਹੂੰ।
ਕਿਉਂਕਿ ਜੇ ਤੁਹਾਨੂੰ ਬੋਲਣ ਦੀ ਅਕਲ ਨਹੀਂ, ਤੁਹਾਨੂੰ ਲੋਕਾਂ ਨਾਲ ਵਰਤਣ ਦੀ ਅਕਲ ਨਹੀਂ, ਤੁਸੀਂ ਜਿੰਨੇ ਮਰਜ਼ੀ ਵੱਡੇ ਗਿਆਨੀ ਹੋ, ਮੇਰੀ ਨਜ਼ਰਾਂ 'ਚ ਜ਼ੀਰੋ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਂ ਧਰਮ ਦੇ ਮੁੱਦੇ ਤੋਂ ਥੋੜ੍ਹਾ ਦੂਰ ਰਹਿੰਦਾ।
ਹੂੰ
ਪਰ ਜਦੋਂ ਬਲਜਿੰਦਰ ਪਾਸਟਰ ਜੀ ਅੰਦਰ ਹੋਏ ਤਾਂ ਉਦੋਂ ਇਹਨਾਂ ਨੂੰ ਸਾਡੀ ਟੀਮ ਨੇ ਕਾਲ ਕੀਤੀ ਕਿ ਤੁਸੀਂ ਅੱਜ podcast ਕਰਨਾ, ਤੇ ਖੜੇ ਪੈਰੀ ਕਹਿੰਦੇ ਜੀ ਮੈਂ ਆ ਗਿਆ।
ਹੂੰ ਹੂੰ ਹੂੰ
ਜਦੋਂ ਇਹ ਆ ਰਹੇ ਸੀ ਤਾਂ ਮੇਰੇ ਦਿਮਾਗ 'ਚ ਆਇਆ ਕਿ ਯਾਰ ਧਰਮ ਵਾਲਾ ਹੁਣ ਮੁੱਦਾ, ਤੇ ਧਰਮ ਬਾਰੇ ਤਾਂ ਮੈਨੂੰ ਕੁਝ ਨਹੀਂ ਪਤਾ, ਤੇ ਮੈਂ ਕੀ ਕਰਾਂ।
ਹੂੰ
ਤਾਂ ਮੇਰੇ ਇੱਕ ਦੋਸਤ ਨੇ ਲਾਲੀ ਮੁਲਤਾਨੀ ਜੀ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਯਾਰ ਕੀ ਕਰਾਂ?
ਹੂੰ
ਕਹਿੰਦੇ ਯਾਰ ਆਹ ਕੁਐਸਚਨ ਹੈਗੇ ਤੂੰ ਪੁੱਛ ਲਈ। ਮੈਂ ਕਿਹਾ ਨਹੀਂ ਵੀਰੇ ਤੁਸੀਂ ਆ ਸਕਦੇ ਹੋ।
ਹੂੰ
ਤਾਂ ਉਹ ਇੱਦਾਂ ਵੈਸੇ ਅਵੋਇਡ ਕਰਦੇ ਨੇ, ਕਹਿੰਦੇ ਚੱਲ ਜੇ ਤੂੰ ਕਹਿੰਦਾ ਮੈਂ ਆ ਜਾਂਦਾ। ਤੇ ਮੈਂ ਫਿਰ ਪਾਸਟਰ ਜੀ ਨੂੰ ਫੋਨ ਕੀਤਾ, ਮੈਂ ਕਿਹਾ ਮੇਰੀ ਟੀਮ ਨੇ ਕਿ ਸਰ ਇੱਕ ਸਿੱਖ ਪ੍ਰਚਾਰਕ ਨਾਲ ਨੇ, ਉਹ ਬੈਠ ਸਕਦੇ ਨੇ ਤੁਹਾਡੇ?
ਹੂੰ
ਹਾਂ ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਹੁਣ ਐਜ਼ ਅ ਜਰਨਲਿਸਟ ਤੁਸੀਂ ਮੈਨੂੰ ਪੁੱਛੋ ਕਿ ਵੀਰੇ ਇੱਕ ਹੋਰ ਆਪਣੀ ਭੈਣ ਨਾਲ ਬੈਠ ਸਕਦੀ ਹੈ? ਮੈਂ ਕਹਿੰਦਾ ਨਹੀਂ ਭੈਣੇ ਨਹੀਂ, ਮੈਂ ਨਹੀਂ ਅਲਾਊਡ ਕਰਦਾ, ਤੇ ਤੁਸੀਂ ਨਹੀਂ ਬਿਠਾਓਗੇ ਨਾ।
ਹੂੰ ਹੂੰ ਹੂੰ
ਹੁਣ ਉਹ ਸਿਚੁਏਸ਼ਨ 'ਚ ਬੈਠ ਗਏ। ਉਹ ਮੁੱਦਾ ਮੇਰਾ ਸੀਗਾ ਭੈਣੇ ਪਖੰਡਵਾਦ ਦੇ ਖਿਲਾਫ, ਜਿਹਦੇ ਮੈਂ ਅੱਜ ਵੀ ਹਾਂ, ਜਿਹਦੇ ਕਰਕੇ ਮੇਰੀ ਜਿੰਨੀ ਵਿਰੋਧ ਹੋ ਸਕਦਾ ਮੈਨੂੰ ਕੋਈ ਪਰਵਾਹ ਨਹੀਂ।
ਹੂੰ।
ਜੇ ਤੁਸੀਂ ਸੱਚ ਬੋਲਦੇ ਹੋ ਤਾਂ ਉਹਦੇ ਕਰਕੇ ਵਿਰੋਧ ਹੁੰਦਾ ਤਾਂ ਕੋਈ ਪਰਵਾਹ ਨਹੀਂ।
ਬਿਲਕੁਲ ਬਿਲਕੁਲ।
ਮੈਂ ਖਿਲਾਫ ਹਾਂ ਪਖੰਡਵਾਦ ਦੇ।
ਹੂੰ
ਪਖੰਡਵਾਦ ਜੋ ਆ ਸੁਪਰਸਟੀਸ਼ੀਅਸ ਚੀਜ਼ਾਂ ਦੀਆਂ ਅੱਜ ਕੱਲ੍ਹ ਚੱਲ ਰਹੀਆਂ, ਕਿਉਂਕਿ ਉਹ ਵੀ ਰੀਜ਼ਨ ਆਪਣੀ NGO ਚੱਲਦੀ ਹੈ ਇੱਕ ਮੈਡੀਕਲੀ, ਤਾਂ ਉਹਦੇ 'ਚ ਲੋਕ ਸ਼ਿਕਾਰ ਹੋ ਰਹੇ ਸੀਗੇ।
ਹੂੰ
ਮੈਂ ਉਸ ਮੁੱਦੇ ਨੂੰ ਬੜੇ ਸਾਲਾਂ ਤੋਂ ਦਿਲ 'ਚ ਰੱਖ ਕੇ ਚੱਲ ਰਿਹਾ ਸੀਗਾ ਕਿ ਯਾਰ ਹੁਣ ਧਾਰਮਿਕ ਮੁੱਦਾ ਸੀ, ਮੈਨੂੰ ਸੀਗਾ ਕਿ ਇੱਕ ਧੜੇ ਵਾਲੇ ਲੋਕ ਗੁੱਸਾ ਕਰਨਗੇ ਹੀ ਕਰਨਗੇ। ਉਹ ਕੁਦਰਤੀ ਹੁਣ ਰੱਬ ਵੱਲੋਂ ਹੀ ਉਹ ਬਲਜਿੰਦਰ ਪਾਸਟਰ ਜੀ ਨੂੰ ਸਜ਼ਾ ਮਿਲ ਗਈ ਤੇ ਮੈਨੂੰ ਬਹਾਨਾ ਮਿਲ ਗਿਆ ਕਿ ਯਾਰ ਜੇ ਉਹ ਤੁਹਾਨੂੰ ਠੀਕ ਕਰ ਰਿਹਾ ਹੈ, ਮਰੇ ਬੰਦੇ ਜਿੰਦੇ ਕਰ ਰਿਹਾ ਹੈ, ਤਾਂ ਆਪਣੀ ਸਜ਼ਾ ਨਹੀਂ ਮਾਫ ਕਰਾ ਸਕਦਾ?
ਹੂੰ ਹੂੰ। ਹਾਂ।
ਇਹ ਤਾਂ ਬੜੀ ਛੋਟੀ ਗੱਲ ਹੈ ਭੈਣੇ।
ਹੂੰ ਹੂੰ
ਹੁਣ ਜੇ ਤੁਸੀਂ ਮੈਨੂੰ ਕਹੋ ਕਿ ਮੈਂ ਮਰਿਆ ਬੰਦਾ ਜਿੰਦਾ ਕਰ ਦੂੰਗੀ, ਤੇ ਤੁਹਾਡੇ ਲਈ ਫਿਰ ਉਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਨਾ।
ਹੂੰ। ਕਮਾਲ ਦਾ ਕੌਨਫੀਡੈਂਸ ਹੈ ਵੈਸੇ ਇਹ ਕਹਿਣਾ ਵੀ ਮੈਂ ਮਰਿਆ ਬੰਦਾ ਜਿੰਦਾ ਕਰ ਦੂੰਗੀ ਵੀ ਤੁਹਾਨੂੰ।
ਹਾਂ ਕਹਿਣਾ ਨਹੀਂ ਭੈਣੇ, ਵੀਡੀਓਜ਼ YouTube ਤੇ ਆ ਗਈ।
ਹੂੰ।
ਤੁਸੀਂ ਸੋਚੋ ਮੈਂ ਸਟੂਡੀਓ ਦੇ ਵਿੱਚ ਇੱਕ ਇੱਥੇ ਮੱਖੀ ਜਾਂ ਬੰਦਾ ਰੱਖ ਕੇ ਜਿੰਦਾ ਕਰ ਰਿਹਾ, ਕੀ ਸੁਨੇਹਾ ਦੇ ਰਿਹਾ ਮੈਂ?
ਹਾਂ, ਬਿਲਕੁਲ।
ਕੀ ਸੁਨੇਹਾ ਦੇ ਰਿਹਾ ਕਿ ਯਾਰ ਅਨਮੋਲ 'ਚ ਕੋਈ ਪਾਵਰ ਹੈ? ਕਹਿਣ ਨੂੰ ਇਹ ਕਹੀ ਜਾਓ ਭਾਵੇਂ ਕਿ ਪਾਵਰ ਰੱਬ 'ਚ ਹੈ, ਪਰ ਇਹ ਬਹੁਤ ਵੱਡਾ,
ਹੂੰ। ਮੈਂ ਚੁਣਿਆ ਗਿਆ ਰੱਬ ਵੱਲੋਂ ਕਿ ਮੈਨੂੰ ਪਾਵਰ ਮਿਲੀ ਹੈ।
ਇਹ ਬਹੁਤ ਵੱਡਾ ਸਕੈਂਡਲ ਹੈ। ਮੈਂ ਤਾਂ ਲੋਕਾਂ ਦੇ ਪੈਰਾਂ 'ਚ ਬੇਨਤੀ ਕਰਦਾ, ਮੈਨੂੰ ਚਾਰ ਗਾਲਾਂ ਹੋਰ ਕੱਢ ਲਓ ਪਰ ਸਿਆਣੇ ਹੋ ਜਾਓ।
ਹਾਂ, ਬਿਲਕੁਲ ਬਿਲਕੁਲ।
ਮੈਨੂੰ 1000 ਗਾਲ ਕੱਢ ਲਓ, ਕੋਈ ਫਰਕ ਨਹੀਂ ਪੈਂਦਾ। ਮੇਰੇ ਘਰ ਦੀ ਰੋਟੀ ਤੁਸੀਂ ਨਹੀਂ ਮੈਨੂੰ ਪਾ ਰਹੇ।
ਹੂੰ
ਮੈਨੂੰ ਜਿਹੜੇ ਭੈਣੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹ ਇੰਨੇ ਫੋਨ ਕਰ ਰਹੇ ਨੇ ਨਾ, ਕਹਿੰਦੇ ਪਹਿਲੀ ਵਾਰੀ ਤੇਰਾ ਕੋਈ podcast ਸਵਾਦ ਆਇਆ।
ਔਰ ਮੇਰੇ ਹੱਕ 'ਚ ਜਿੰਨੀਆਂ ਵੀਡੀਓਜ਼ ਪਈਆਂ, ਮੈਂ ਇੱਕ ਵੀ ਰੀਪੋਸਟ ਨਹੀਂ ਕੀਤੀ, ਕਿਉਂਕਿ ਮੈਂ ਇਸ ਮੁੱਦੇ ਨੂੰ ਨਾ ਵਰਸਿਸ ਨਹੀਂ ਬਣਾਉਣਾ ਚਾਹੁੰਦਾ ਸੀ ਕਿ ਆਹ ਧਰਮ ਦਾ ਮੁੱਦਾ, ਕਿਉਂਕਿ ਮੇਰਾ ਧਰਮ ਦਾ ਰੌਲਾ ਹੀ ਨਹੀਂ।
ਹੂੰ। ਬਿਲਕੁਲ। ਹੂੰ।
ਉਹ ਕਹਿੰਦੇ ਕਿ ਤੁਸੀਂ ਇੱਕ ਧਰਮ ਦੇ ਖਿਲਾਫ ਕਿਉਂ ਬੋਲੇ ਭੈਣੇ? ਮੈਂ ਕਹਿੰਦਾ ਪਖੰਡਵਾਦ ਸਾਰੇ ਧਰਮਾਂ 'ਚ ਹੈ।
ਹੂੰ।
ਔਰ ਉੱਤੋਂ ਕਹਿੰਦੇ ਕਿ ਤੁਸੀਂ ਸ਼ੋਅ 'ਚ ਬੁਲਾਇਆ ਤੇ ਤੁਸੀਂ ਉਹਨਾਂ ਨੂੰ ਕਾਊਂਟਰ ਨਹੀਂ ਕੀਤਾ ਦੂਜੇ ਬੰਦੇ ਨੂੰ।
ਹੂੰ।
ਉਹ ਮੇਰੀ ਗਲਤੀ ਹੋ ਸਕਦੀ, ਕਿਉਂਕਿ ਮੈਂ ਪਹਿਲੀ ਵਾਰੀ ਦੋ ਗੈਸਟਾਂ ਨਾਲ ਸੈਸ਼ਨ ਕੀਤਾ ਓਪੋਜ਼ਿਟ ਤੁਹਾਡੇ।
ਹੂੰ।
ਹਮੇਸ਼ਾ ਮੈਂ ਕੀਤੇ ਨੇ ਦੋ ਬੰਦੇ ਇਕੱਠੇ। ਪਹਿਲੀ ਵਾਰੀ ਲਾਈਫ ਦੇ ਵਿੱਚ ਕਹਿ ਲਓ ਕਿ ਡਿਬੇਟ ਸੀਗੀ ਉਹ, ਜਿਹੜੀ ਮੈਨੂੰ ਪਤਾ ਵੀ ਨਹੀਂ ਲੱਗੀ ਕਿ ਯਾਰ ਇਹ ਰੂਪ ਲੈ ਜਾਊਗੀ।
ਡਿਬੇਟ ਸੀਗੀ ਉਹ। ਹਾਂ। ਹੂੰ।
ਉਹਦੇ ਵਿੱਚ ਵੀ ਮੈਂ ਕਹਿੰਦਾ ਰਿਹਾ ਕਿ ਮੈਂ ਧਰਮ ਦੇ ਖਿਲਾਫ ਨਹੀਂ ਹਾਂ, ਮੈਂ ਪਖੰਡਵਾਦ ਦੇ ਖਿਲਾਫ ਹਾਂ। ਪਰ ਉਹਦੇ 'ਚ ਉਹਨਾਂ, ਤੁਹਾਨੂੰ ਸਹੀ ਮੰਨਾਂ, ਉਹਨਾਂ ਦੇ ਜਿਹੜੇ ਮੇਨ ਅੱਗੇ ਹੈੱਡ ਨੇ, ਉਹ ਅੱਜ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ ਕਿ ਇਹ ਪਖੰਡਵਾਦ। ਉਹ ਕਹਿੰਦੇ ਮਰਿਆ ਬੰਦਾ ਜਿੰਦਾ ਹੋ ਸਕਦਾ। ਹੁਣ ਤੁਹਾਨੂੰ ਮੈਂ ਕਹੀ ਜਾਵਾਂ ਭੈਣੇ ਮਰਿਆ ਬੰਦਾ ਜਿੰਦਾ ਹੋ ਸਕਦਾ, ਤੁਸੀਂ ਕੀ ਡਿਬੇਟ ਕਰੋਗੇ ਮੇਰੇ ਨਾਲ, ਦੱਸੋ?
ਹਾਂ ਬਿਲਕੁਲ, ਮੈਂ ਤਾਂ ਕਹੂੰਗੀ ਵੀ ਪਾਗਲ ਹੈ, ਕੋਈ ਨਹੀਂ ਤਾਂ ਠੀਕ।
ਹੁਣ ਤੁਸੀਂ ਮੈਨੂੰ ਕਹੋਗੇ ਮੈਂ ਕਰਕੇ ਦਿਖਾਵਾਂ, ਤੁਸੀਂ ਮੈਨੂੰ ਚੈਲੰਜ ਕਰ ਸਕਦੇ ਹੋ ਟੇਬਲ ਤੇ ਕਿ ਅਨਮੋਲ ਜੀ ਜੇ ਤੁਸੀਂ ਮਰਿਆ ਬੰਦਾ ਜਿੰਦਾ ਕਰ ਸਕਦੇ ਹੋ, ਕਰਕੇ ਦਿਖਾਓ।
ਹੂੰ।
ਮੈਂ ਵੀ ਕੀਤਾ। ਫਿਰ ਉਹ ਕਹਿੰਦੇ ਨੇ ਜੀ ਤੁਸੀਂ ਰੱਬ ਨੂੰ ਚੈਲੰਜ ਕਰ ਰਹੇ ਹੋ। ਮੈਂ ਕਿਹਾ ਯਾਰ ਇਹ ਗਲਤ ਗੱਲ ਹੈ, ਮੂੰਹ 'ਚ ਵਰਡ ਪਾ ਰਹੇ ਹੋ ਤੁਸੀਂ। ਮੈਂ ਕਿਹਾ ਮੈਂ ਰੱਬ ਨੂੰ ਚੈਲੰਜ ਨਹੀਂ ਕਰ ਰਿਹਾ।
ਹੂੰ।
ਮੈਂ ਕਿਹਾ ਕੁਦਰਤ ਨੇ ਆਪਣੇ ਹੱਥ ਰੱਖਿਆ ਜੰਮਣਾ ਤੇ ਮਰਨਾ, ਤੁਸੀਂ ਮਰਨਾ ਵੀ ਕਹਿ ਰਹੇ ਹੋ ਅਸੀਂ ਜਿੰਦਾ ਕਰ ਦਾਂਗੇ, ਫਿਰ ਯਾਰ ਤੁਸੀਂ ਕੁਦਰਤ ਦੇ ਖਿਲਾਫ ਤਾਂ ਤੁਸੀਂ ਜਾ ਰਹੇ ਹੋ।
ਬਿਲਕੁਲ। ਹੂੰ।
ਔਰ ਜੇ ਮੈਂ ਕਹਿੰਦਾ ਕਿ DMC ਮੇਰੇ ਘਰ ਦੇ ਕੋਲ ਹੈ, 4 ਡੈੱਡ ਬੋਡੀਆਂ ਮੈਂ ਲਿਆ ਕੇ ਦੇਣਾ, ਤੁਸੀਂ ਜਿੰਦੀਆਂ ਕਰਕੇ ਦਿਖਾਓ, ਜੇ ਕਰਤੀ ਮੇਰਾ ਗਲ ਲਾ ਦਿਓ।
ਹੂੰ।
ਮੈਂ ਪੈਸਿਆਂ ਦੀ ਸ਼ਰਤ ਨਹੀਂ ਲਾਉਂਦਾ, ਮੈਂ ਮੂੰਹ ਕਾਲਾ ਕਰਨ ਦੀ ਸ਼ਰਤ ਨਹੀਂ ਲਾਉਂਦਾ, ਮੈਂ ਕਹਿੰਦਾ ਮੈਨੂੰ ਫਾਂਸੀ ਚੜਾ ਦਿਓ। ਫਿਰ ਪਤਾ ਹੀ ਕਹਿੰਦੇ ਇੱਦਾਂ ਥੋੜ੍ਹੀ ਹੋ ਸਕਦਾ। ਮੈਂ ਕਿਉਂ? ਕਹਿੰਦੇ ਮੁਰਦੇ ਦੀ ਆਪ ਵੀ ਤਾਂ ਤਮੰਨਾ ਹੋਵੇ ਜਿੰਦਾ ਹੋਣ ਦੀ। ਹੁਣ ਇਸ ਮੁੱਦੇ ਤੇ ਮੈਂ ਕੀ ਬਹਿਸ ਕਰਾਂ, ਪਰ ਮੈਨੂੰ ਤਰਸਣਾ ਪੈਣੇ ਲੋਕਾਂ ਤੇ ਆਉਂਦਾ ਜਿਹੜੇ ਵਿਚਾਰੇ ਭੋਲੇ ਭਾਲੇ।
<chuckles> ਹਾਂ, ਤੁਹਾਨੂੰ ਕੀ ਲੱਗਦਾ ਹੈ, ਮੈਂ ਸੌਰੀ ਤੁਹਾਨੂੰ ਕੱਟ ਰਹੀ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਪਖੰਡ ਕੀ ਹੈ ਤੇ ਸੱਚ ਕੀ ਹੈ, ਕੀ ਸਾਨੂੰ ਪਤਾ ਹੀ ਨਹੀਂ? ਜੇ ਆਪਾਂ ਵੇਖਦੇ ਹਾਂ ਏਡਾ ਹਜੂਮ ਦਾ ਹਜੂਮ ਉਹਨਾਂ ਦੇ ਜੋ ਵੀ ਉਹ ਦਰਬਾਰ ਸਜਾਉਂਦੇ ਨੇ ਉੱਥੇ ਪਹੁੰਚਿਆ ਹੁੰਦਾ ਹੈ, ਔਰ ਰੀਲਾਂ ਵੀ ਵਾਇਰਲ ਹੁੰਦੀਆਂ, ਬੋਲਤੀ ਨਹੀਂ ਥੀ ਬੋਲਨੇ ਲੱਗੀ ਵਗੈਰਾ ਵਗੈਰਾ, ਐਂਡ ਪੀਪਲ are clapping, ਉਹ ਡਾਂਸ ਕਰ ਰਹੇ ਨੇ, ਉਹ ਨੱਚ ਰਹੇ ਨੇ ਵਗੈਰਾ ਵਗੈਰਾ।
ਹੂੰ ਹੂੰ ਹੂੰ
ਤੁਹਾਨੂੰ ਕੀ ਲੱਗਦਾ ਵੀ ਇਹ ਕਿਹੜੇ ਲੋਕ ਨੇ?
ਭੈਣੇ ਇਹਨਾਂ ਲੋਕ ਡਰੇ ਹੋਏ ਲੋਕ ਨੇ, ਡਰੇ ਹੋਏ ਲੋਕ ਨੇ ਜਿਹੜੇ ਰੱਬ ਨੂੰ ਪਿਆਰ ਨਹੀਂ ਕਰਦੇ, ਰੱਬ ਤੋਂ ਡਰੀ ਹੋਈ ਜਾਂਦੇ ਨੇ।
ਹਾਂ ਹਾਂ, ਓ ਵਾਓ।
ਇੰਨਾ ਡਰ ਰਹੇ ਨੇ ਨਾ, ਉਹਨਾਂ ਨੂੰ ਐਂ ਲੱਗਦਾ ਹੈ ਕਿ ਜੇ ਮੈਂ ਖੜੇ ਹੋ ਕੇ ਐਂ ਕਰਤਾ ਨਾ ਤੇਰਾ ਬੇੜਾ ਗਰਕ ਹੋ ਜਾਣਾ, ਤੇ ਸਮਝ ਲਓ ਹੋ ਜਾਣਾ।
ਹੂੰ।
ਉਹ ਵਿਚਾਰੇ, ਮੈਂ ਤੁਹਾਨੂੰ ਦੱਸਦਾ, ਮੈਂ ਇਹ ਚੀਜ਼ ਤਾਂ ਇੰਨੀ ਨੇੜਿਓਂ ਦੇਖਦਾ ਰੋਜ਼, ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ ਨਾ ਰੋਜ਼, ਜਦੋਂ ਭੈਣੇ ਕੋਈ ਮਜਬੂਰ ਹੁੰਦਾ ਨਾ, ਆਪਾਂ ਆਪਣੇ ਦੋਨਾਂ ਤੇ ਲਾ ਲੈਂਦੇ ਹਾਂ, ਰੱਬ ਨਾ ਕਰੇ ਸਾਡੀ ਮਦਰ ਐਡਮਿਟ ਹੋ ਜਾਵੇ ਹਸਪੀਟਲ ਤੇ ਡਾਕਟਰ ਕੋਈ ਸੁਣ ਨਾ ਰਿਹਾ ਹੋਵੇ, ਅਸੀਂ ਕੀ ਕਰਾਂਗੇ?
ਜੀ। ਹੂੰ।
ਅਸੀਂ ਤਰਲੇ ਹਾੜੇ ਕੱਢਾਂਗੇ ਡਾਕਟਰਾਂ ਦੇ, ਪਲੀਜ਼ ਸਾਡੀ ਮਾਂ ਨੂੰ ਬਚਾ ਲਓ।
ਹੂੰ।
ਉਸ ਟਾਈਮ ਜਿਹੜੀ ਸਾਡੀ ਫੀਲਿੰਗ ਹੋਊਗੀ ਨਾ, ਉਹ ਹੋਊਗੀ ਬੇਬਸ ਵਾਲੀ।
ਹਾਂ।
ਉਸ ਟਾਈਮ ਸਾਨੂੰ ਕੋਈ ਬੰਦਾ ਕਹੇਗਾ ਨਾ ਜਾ ਜਾ ਕੇ ਇੱਥੇ ਮੱਥਾ ਟੇਕ ਕੇ ਤੇਰੀ ਮਾਂ ਠੀਕ ਹੋ ਗਈ, ਅਸੀਂ ਭੱਜਦੇ ਜਾਵਾਂਗੇ।
ਬਿਲਕੁਲ ਬਿਲਕੁਲ।
ਕੋਈ ਕਹੇਗਾ ਸਾਨੂੰ ਆ ਇੱਥੇ ਫਲਾਣੀ ਜਗ੍ਹਾ ਪਾਣੀ ਪਿਆ, ਇਹ ਪੀ, ਤੂੰ ਪੀ, ਆਪਣੀ ਮਾਂ ਨੂੰ ਪਿਲਾ, ਤੂੰ ਠੀਕ ਹੋ ਜਾਏਗਾ, ਅਸੀਂ ਪਿਲਾਵਾਂਗੇ। ਇਹੀ ਲੋਕ ਨਾ ਵਿਚਾਰੇ ਦੁਖੀ ਨੇ ਬਹੁਤ ਜ਼ਿਆਦਾ, ਇਹਨਾਂ ਨੂੰ ਜਿੱਥੋਂ ਕੋਈ ਉਮੀਦ ਦੀ ਕਿਰਨ ਦਿਖਦੀ ਹੈ ਭੱਜੇ ਜਾਂਦੇ ਨੇ, ਪਰ ਜਿੱਥੇ ਭੱਜੇ ਜਾਂਦੇ ਨੇ ਉਹ ਸਾਹਮਣੇ ਤਾਂ ਸ਼ੈਤਾਨੀ ਦਿਮਾਗ ਬੈਠੇ ਨੇ ਨਾ, ਉਹ ਕੈਸ਼ ਕਰਦੇ ਨੇ।
ਹਾਂ। ਹੂੰ।
ਮੈਂ ਇਕੱਲੇ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਪੰਜਾਬ 'ਚ ਕਿੰਨੇ ਡੇਰੇ ਖੁੱਲ੍ਹ ਗਏ ਬਣੇ, ਛੋਟੀ ਛੋਟੀ ਉਮਰਾਂ ਦੇ ਬਾਬੇ ਮੈਂ।